ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪੜ੍ਹੋ। ਗਿਆਨ ਧਿਆਨ ਕਿਛ ਕਰਮ ਨ, ਸਾਰ ਨ ਜਾਣਾ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਸਾਧ ਸੰਗਤ ਜੀ, ਵੱਡੇ ਭਾਗ ਹਨ, we all are blessed. ਸਤਿਗੁਰੂ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਾਵਨ ਆਗਮਨ ਪੁਰਬ, ਪ੍ਰਕਾਸ਼ ਪੁਰਬ ਮਨਾਉਂਦਿਆਂ ਹੋਇਆਂ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਨਮਸਕਾਰਾਂ ਕਰਦਿਆਂ ਆਪਣੇ ਜੀਵਨ ਅਤੇ ਸਵਾਂਸਾਂ ਨੂੰ ਸਫਲਿਆਂ ਕਰ ਰਹੇ ਹਾਂ। ਮੇਰੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸ਼ੋਭਾ ਕਰਦਿਆਂ ਭੱਟ ਸਾਹਿਬਾਨ ਕਹਿਣ ਲੱਗੇ, ਇੱਕ ਮਨ ਪੁਰਖ ਧਿਆਏ ਬਰ ਦਾਤਾ, ਸੰਤ ਸਹਾਰ ਸਦਾ ਬਿਖਿਆਤਾ। ਕਹਿੰਦੇ ਗੁਰੂ ਨਾਨਕ ਨੂੰ ਗਾਣਾ, ਗੁਰੂ ਨਾਨਕ ਨੂੰ ਹਿਰਦੇ ਵਿੱਚ ਵਸਾਉਣਾ ਬੜਾ ਕਠਿਨ ਹੈ। ਕਿੰਨਾ ਕੁ ਕਠਿਨ ਹੈ? ਕਹਿੰਦੇ ਗੁਰੂ ਨਾਨਕ ਨੂੰ ਹਿਰਦੇ ਵਿੱਚ ਧਿਆਉਣ ਤੋਂ, ਵਸਾਉਣ ਤੋਂ ਪਹਿਲਾਂ ਉਸ ਵਾਹਿਗੁਰੂ ਪਰਮੇਸ਼ਰ ਨੂੰ ਧਿਆਉਣਾ ਪੈਂਦਾ ਹੈ। ਉਹ ਪਰਮੇਸ਼ਰ ਕਿਹੋ ਜਿਹਾ ਹੈ? ਸੰਤ ਸਹਾਰ ਸਦਾ ਬਿਖਿਆਤਾ। He is saviour of saints. ਉਹ ਵਾਹਿਗੁਰੂ ਪਰਮੇਸ਼ਰ ਸੰਤਾਂ ਦਾ ਸਹਾਈ ਹੈ ਤੇ ਸਦਾ ਬਿਖਿਆਤਾ, ਉਹ ਵਾਹਿਗੁਰੂ ਪਰਮੇਸ਼ਰ ਸਦਾ ਪ੍ਰਸਿੱਧ ਹੈ। ਉਹਦੀ ਪਰਸਨੈਲਿਟੀ ਇਹੋ ਜਿਹੀ ਹੈ, ਉਹਦੀ ਪਰਸਨੈਲਿਟੀ ਨੂੰ ਜੇ ਸਾਰਾ ਸੰਸਾਰ ਰਲ ਕੇ ਕੰਡੈਮ ਕਰਨਾ ਸ਼ੁਰੂ ਕਰ ਦੇਵੇ, ਸਾਰਾ ਸੰਸਾਰ ਐਥੀਸਟ ਲੋਕਾਂ ਦਾ ਹੋ ਜਾਵੇ ਤੇ ਸਾਰੇ ਕਹਿਣ ਪਰਮੇਸ਼ਰ ਰੱਬ ਹੈ ਹੀ ਨਹੀਂ, ਰੱਬ ਨੂੰ ਫਿਰ ਵੀ ਕੋਈ ਫਰਕ ਨਹੀਂ। ਤੇ ਜੇ ਸਾਰਾ ਸੰਸਾਰ ਉਹਦੀ ਪ੍ਰੇਜ਼ ਕਰਨ ਲੱਗੇ, ਆਖੇ ਕਿ ਸਿਰਫ ਤੇ ਸਿਰਫ ਉਹੀ ਹੈ, ਉਹਨੂੰ ਫਿਰ ਵੀ ਕੋਈ ਫਰਕ ਨਹੀਂ। ਸੰਸਾਰ ਦੇ ਵਿੱਚ ਆਪਣੀ ਪ੍ਰਸਿੱਧੀ ਬਣਾਉਣੀ, ਫੇਮਸ ਹੋਣਾ, ਫੇਮ ਕਮਾਉਣਾ ਬੜਾ ਔਖਾ ਹੈ। Earning money is not a difficult task, but earning fame is very difficult. ਤੇ ਉਸ ਫੇਮ ਨੂੰ ਫਿਰ ਬਰਕਰਾਰ ਰੱਖਣਾ ਇਹ ਉਹ ਤੋਂ ਵੀ ਜ਼ਿਆਦਾ ਔਖਾ ਹੈ। ਉਹ ਵਾਹਿਗੁਰੂ ਪਰਮੇਸ਼ਰ ਇਹੋ ਜਿਹਾ ਹੈ, ਉਹਦਾ ਫੇਮ, ਉਹਦੀ ਪਰਸਨੈਲਿਟੀ ਸਦਾ ਇੱਕ ਸਾਰ ਇੱਕ ਸਮਾਨ ਰਹਿੰਦੀ ਹੈ। ਐਸੇ ਪਰਮੇਸ਼ਰ ਨੂੰ ਤਾਸ ਚਰਨ ਲੈ ਹਿਰਦੈ ਬਸਾਵੋ। ਜਦੋਂ ਮੈਂ ਉਸ ਪਰਮੇਸ਼ਰ ਦੇ ਚਰਨਾਂ ਨੂੰ ਆਪਣੇ ਹਿਰਦੇ ਵਿੱਚ ਵਸਾਇਆ, when I blessed with the sacred feet of that Almighty, ਤੇ ਫਿਰ ਮੇਰੀ ਜ਼ੁਬਾਨ ਵਿੱਚੋਂ ਨਿਕਲਿਆ, ਤਉ ਪਰਮ ਗੁਰੂ ਨਾਨਕ ਗੁਣ ਗਾਵੋ। ਮੇਰੀ ਜ਼ੁਬਾਨੋਂ ਨਿਕਲਿਆ, ਮੈਂ ਮੂਰਖ ਕੀ ਕੇਤਕ ਬਾਤ ਹੈ। ਪੜ੍ਹੋ, ਕੋਟ ਅਪਰਾਧੀ ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਉਮਰ ਤਕਰੀਬਨ 5 ਸਾਲਾਂ ਦੀ ਹੋਈ। ਸਤਿਗੁਰੂ ਜੀ has turned into 5. ਪਿਤਾ ਬਾਬਾ ਕਲਿਆਣ ਚੰਦ ਜੀ ਵਿਚਾਰ ਕਰਨ ਲੱਗੇ, ਇਹਨਾਂ ਨੂੰ ਪੜ੍ਹਨੇ ਪਾਇਆ ਜਾਵੇ। ਐਜੂਕੇਸ਼ਨ ਇੰਸਟੀਟਿਊਟਸ ਉਸ ਸਮੇਂ ਦੇ ਵਿੱਚ ਕਿਹੜੇ ਸਨ? ਪੰਡਤ ਤੇ ਮੌਲਵੀ, ਉਹ ਪੜ੍ਹਾਇਆ ਕਰਦੇ ਸਨ। ਸਤਿਗੁਰੂ ਜੀ ਕਹਿਣ ਲੱਗੇ, ਕਿਉਂ ਨਾ ਇਹਨਾਂ ਨੂੰ ਗੋਪਾਲ ਪਾਂਧਾ ਜੀ ਕੋਲ ਭੇਜੀਏ। ਭੇਜ ਦਿੱਤਾ ਗਿਆ ਗੋਪਾਲ ਪਾਂਧਾ ਜੀ ਕੋਲ। ਗੁਰੂ ਨਾਨਕ ਦੇਵ ਮਹਾਰਾਜ ਜੀ ਪੜ੍ਹਨ ਲੱਗੇ। ਜੋ ਗੋਪਾਲ ਪਾਂਧਾ ਜੀ ਪੜ੍ਹਾਉਂਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪਹਿਲਾਂ ਹੀ ਆਉਂਦਾ ਹੈ। ਗੋਪਾਲ ਪਾਂਧਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੇਖ ਕੇ ਬੜਾ ਹੈਰਾਨ ਹੋਇਆ। He was amazed by watching Guru Nanak Dev Maharaj intelligence. ਹੈਰਾਨ ਹੋ ਗਿਆ। ਪਰ ਗੁਰੂ ਨਾਨਕ ਦੇਵ ਮਹਾਰਾਜ ਕੁਝ ਦਿਨਾਂ ਤੋਂ ਪੜ੍ਹ ਨਹੀਂ ਰਹੇ, ਪੜ੍ਹਨ ਦੇ ਵਿੱਚ ਧਿਆਨ ਨਹੀਂ। ਗੋਪਾਲ ਪਾਂਧਾ ਜੀ ਕਹਿਣ ਲੱਗੇ, ਪੜ੍ਹੋ, ਜੇ ਨਾ ਪੜ੍ਹੋਗੇ ਤੇ ਮੇਰੇ ਕੋਲ ਦੂਜਾ ਤਰੀਕਾ ਵੀ ਹੈ। I am very strict, ਵੇਖ ਲਵੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੈਂ ਪੜ੍ਹਨਾ ਤੇ ਚਾਹੁੰਦਾ, ਪਰ ਉਹ ਨਹੀਂ ਜੋ ਤੁਸੀਂ ਪੜ੍ਹਾਉਂਦੇ ਹੋ।
ਤੁਸੀਂ ਮੈਨੂੰ ਪੜ੍ਹਾ ਰਹੇ ਹੋ ਉਹ ਵਿੱਦਿਆ ਜਿਸ ਵਿੱਦਿਆ ਦੇ ਨਾਲ ਸੰਸਾਰੀ ਪਦਾਰਥ ਖਰੀਦੇ ਜਾ ਸਕਦੇ ਨੇ। You are teaching me that education by which I can earn materialistic products, but I want to learn that education by which I will earn satisfaction. I will earn spiritual knowledge. I will earn wisdom. ਮੈਨੂੰ ਉਹ ਵਿੱਦਿਆ ਪੜ੍ਹਾਓ ਜਿਸ ਵਿੱਦਿਆ ਦੁਆਰਾ ਮੇਰੀ ਜ਼ਿੰਦਗੀ ਵਿੱਚ ਸੰਤੋਖ ਆ ਸਕੇ, ਮੈਂ ਰੱਜ ਸਕਾਂ। ਉਹਦਾ ਕੀ ਫਾਇਦਾ ਜਿਸ ਵਿੱਦਿਆ ਨੂੰ ਪੜ੍ਹ ਕੇ ਮੈਂ ਆਪ ਵੀ ਜੰਜਾਲਾਂ ਵਿੱਚ ਫਸ ਜਾਵਾਂ, ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਪੈਦਾ ਹੋ ਜਾਣ। ਅੱਜ ਸਾਡੀ ਸੁਸਾਇਟੀ ਦੇ ਵਿੱਚ ਡਾਕਟਰਸ ਦੀ, ਇੰਜੀਨੀਅਰਸ ਦੀ ਕੋਈ ਘਾਟ ਨਹੀਂ, ਕੋਈ ਕਮੀ ਨਹੀਂ। ਸਾਡੀ ਸੁਸਾਇਟੀ ਦੇ ਵਿੱਚ ਸੈਟੀਸਫਾਈਡ ਲੋਕਾਂ ਦੀ ਬਹੁਤ ਘਾਟ ਹੈ, ਸਪਿਰਚੁਅਲੀ ਐਨਲਾਈਟਨਡ ਲੋਕਾਂ ਦੀ ਬਹੁਤ ਘਾਟ ਹੈ। ਸਾਡੀ ਸੁਸਾਇਟੀ ਦੇ ਵਿੱਚ ਸਟ੍ਰੈਸ ਬਹੁਤ ਹੈ, ਐਂਗਜ਼ਾਇਟੀ ਬਹੁਤ ਹੈ। ਕਿਉਂ? ਸਾਡੀ ਐਜੂਕੇਸ਼ਨ ਵਰਲਡਲੀ ਐਜੂਕੇਸ਼ਨ ਹੈ, ਸਪਿਰਚੁਅਲ ਐਜੂਕੇਸ਼ਨ ਸਾਡੇ ਕੋਲ ਨਹੀਂ। Guru Nanak Dev Maharaj at the age of 5 spiritual education ਦੀ ਗੱਲ ਕਰ ਰਹੇ ਨੇ। ਗੁਰਦੇਵ ਕਹਿੰਦੇ ਉਹ ਵਿੱਦਿਆ ਪੜ੍ਹਾਓ ਜਿਸ ਵਿੱਦਿਆ ਨੂੰ ਪੜ੍ਹ ਕੇ ਮੇਰੀ ਜ਼ਿੰਦਗੀ ਦੇ ਵਿੱਚ ਅਗਿਆਨ ਨਾ ਰਹਿ ਜਾਵੇ, ਮੈਂ ਐਜੂਕੇਟ ਹੋ ਜਾਵਾਂ, ਮੇਰੇ ਮਨ ਦੇ ਵਿੱਚ ਵਿਜ਼ਡਮ ਆ ਜਾਵੇ। ਉਹ ਬੜਾ ਹੈਰਾਨ ਹੋਇਆ, ਇੱਕ ਛੋਟਾ ਜਿਹਾ ਬੱਚਾ ਕਿਹੋ ਜਿਹੀ ਗੱਲ ਕਰ ਰਿਹਾ ਹੈ। ਕਹਿਣ ਲੱਗਾ, ਮੈਂ ਤੇ ਉਹ ਵਿੱਦਿਆ ਨਹੀਂ ਪੜ੍ਹੀ, ਜੇ ਤੁਹਾਨੂੰ ਆਉਂਦੀ ਹੈ ਤੇ ਤੁਸੀਂ ਪੜ੍ਹਾ ਦਿਓ। ਗੁਰੂ ਨਾਨਕ ਦੇਵ ਮਹਾਰਾਜ ਜੀ ਆਖਣ ਲੱਗੇ, ਕਹਿੰਦੇ ਮੈਂ ਤੇ ਆਇਆ ਹੀ ਉਹ ਵਿੱਦਿਆ ਪੜ੍ਹਾਉਣ ਵਾਸਤੇ ਹਾਂ। ਮੇਰੇ ਗੁਰਦੇਵ ਨੇ 5 ਸਾਲਾਂ ਦੀ ਉਮਰ ਦੇ ਵਿੱਚ ਸ਼ਬਦ ਉਚਾਰਨ ਕੀਤਾ, ਕਹਿਣ ਲੱਗੇ, ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾੜ। Burn your attachments. ਜੀਵਨ ਦੇ ਵਿੱਚ ਜਿੰਨੇ ਮੋਹ ਨੇ ਇਹਨੂੰ ਸਾੜ, ਐਂਡ ਗ੍ਰਾਈਂਡ ਇਨਟੂ ਇੰਕ, ਇਹਨੂੰ ਸ਼ਾਹੀ ਬਣਾ। ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ, and transform your intelligence into paper. ਆਪਣੀ ਮਤ ਨੂੰ ਕਾਗਜ਼ ਬਣਾ। ਭਾਉ ਕਲਮ ਕਰ, ਆਪਣੀ ਭਾਵਨਾ ਨੂੰ ਕਲਮ ਬਣਾ। Make love of that Almighty your pen, sacred pen. ਭਾਉ ਕਲਮ ਕਰ ਚਿਤ ਲਿਖਾਰੀ, And make your mind as a script writer. ਤੇ ਫਿਰ ਕੀ ਲਿਖਣਾ ਹੈ? ਗੁਰ ਪੁੱਛ ਲੇਖ ਵਿਚਾਰ। Ask to Guru that what can I write on my mind? ਮੈਂ ਆਪਣੇ ਹਿਰਦੇ ਵਿੱਚ ਕੀ ਲਿਖਾਂ? ਤੇ ਗੁਰੂ ਜੀ ਫਿਰ ਕੀ ਦੱਸਣਗੇ? ਲਿਖ ਨਾਮ ਸਾਲਾਹ ਲਿਖ, ਲਿਖ ਅੰਤ ਨ ਪਾਰਾਵਾਰ। ਗੁਰੂ ਜੀ ਕਹਿਣਗੇ, ਜੇ ਲਿਖਣਾ ਹੈ ਕੁਝ ਤੇ ਲਿਖ the praises of that supreme power, ਉਸ ਪਰਮੇਸ਼ਰ ਦੀਆਂ ਵਡਿਆਈਆਂ ਲਿਖ। ਯਾਦ ਰੱਖ, ਜਿਹਦੇ ਜੀਵਨ ਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੀਆਂ ਵਡਿਆਈਆਂ ਹੋਣ, ਜਿਹੜਾ ਜ਼ੁਬਾਨੋਂ ਉਸ ਪਰਮੇਸ਼ਰ ਨੂੰ ਗਾਉਂਦਾ ਹੋਵੇ, ਰਸਨਾ ਗੁਣ ਗੋਪਾਲ ਨਿਤ ਗਾਇਣ, ਪੜ੍ਹੋ, ਸਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੂਖ ਪਲਾਇਣ। ਰਸਨਾ ਗੁਣ ਗੋਪਾਲ ਨਿਤ ਗਾਇਣ, ਜਪ ਮਨ ਸਤਨਾਮ ਸਦਾ ਸਤਨਾਮ। ਜਿਹੜੇ ਆਪਣੀ ਜ਼ੁਬਾਨ ਦੇ ਨਾਲ ਉਸ ਪਰਮੇਸ਼ਰ ਨੂੰ ਗਾਉਂਦੇ ਨੇ, those who sing the praises of that Almighty, ਜੋ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਸ ਪਰਮੇਸ਼ਰ ਦੇ ਜਿੰਨੇ ਗੁਣ ਨੇ, the qualities, ਉਹਨਾਂ ਦੇ ਜੀਵਨ ਦੇ ਵਿੱਚ ਆ ਜਾਂਦੀਆਂ ਨੇ ਆਪਣੇ ਆਪ। ਮਨੁੱਖ ਦਾ ਸੁਭਾਅ ਹੈ, ਜਿਹੋ ਜਿਹਾ ਸੋਚੇ ਉਹੋ ਜਿਹਾ ਹੋਣਾ ਸ਼ੁਰੂ ਹੋ ਜਾਂਦਾ ਹੈ। ਅਸੀਂ ਕੱਲ੍ਹ ਵੀ ਮੈਨੀਫੈਸਟੇਸ਼ਨ ਦੀ ਗੱਲ ਕੀਤੀ ਸੀ। ਤੁਹਾਡੇ ਇਨਰ ਕੋਰ ਵਿੱਚੋਂ, ਤੁਹਾਡੇ ਸਬਕੌਂਸ਼ੀਅਸ ਮਾਈਂਡ ਵਿੱਚੋਂ ਜਿਹੜੀ ਗੱਲ ਨਿਕਲੇਗੀ, ਇਹ ਸਾਰੀ ਮਦਰ ਨੇਚਰ ਆਸਰਾ ਬਣੇਗੀ, ਸਹਾਰਾ ਬਣੇਗੀ ਤੇ ਤੁਹਾਨੂੰ ਉੱਥੋਂ ਤੱਕ ਪਹੁੰਚਾ ਦੇਵੇਗੀ। ਇਹ ਮੈਨੀਫੈਸਟੇਸ਼ਨ ਵਰਡ ਤੇ ਅੱਜ ਆਇਆ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਪਜੀ ਸਾਹਿਬ ਦੇ ਵਿੱਚ ਕੀ ਆਖਿਆ? ਬਹੁਤਾ ਕਹੀਐ ਬਹੁਤਾ ਹੋਏ। That's the power of your tongue, your subconscious mind, your thoughts. ਜੋ ਤੁਸੀਂ ਜ਼ੁਬਾਨ ਨਾਲ ਆਖੋਗੇ, ਹੋਵੇਗਾ। ਤੇ ਸਿੱਖਾਂ ਦੇ ਵਿੱਚ ਇਹ ਮੈਨੀਫੈਸਟੇਸ਼ਨ ਬੜੇ ਚਿਰ ਦੀ ਪੁਰਾਣੀ ਚੱਲ ਰਹੀ ਹੈ। ਵੇਖੋ, ਖਾਲਸੇ ਪੰਥ ਦੇ ਵਿੱਚ ਕਦੀ ਢਿੱਲਾ ਬੋਲ ਨਹੀਂ। ਸਵਾਇਆ ਸ਼ਬਦ ਜੋ ਹੈ, ਸਵਾਇਆ ਸ਼ਬਦ, ਜਦੋਂ ਅਸੀਂ ਭੋਜਨ ਪ੍ਰਸ਼ਾਦ ਛਕਦੇ ਹਾਂ, ਜਦੋਂ ਥੋੜ੍ਹੀ ਚੀਜ਼ ਲੈਣੀ ਹੋਵੇ ਤੇ ਅਸੀਂ ਇਸ ਤਰ੍ਹਾਂ ਇਸ਼ਾਰਾ ਕਰਦੇ ਹਾਂ, ਨਾਲ ਕਹਿੰਦੇ ਹਾਂ ਸਵਾਇਆ। ਸਵਾਇਆ ਦਾ ਮਤਲਬ ਅਸੀਂ ਕਹਿੰਦੇ ਹਾਂ ਥੋੜ੍ਹਾ। ਅਸਲ ਦੇ ਵਿੱਚ ਜੋ ਸਵਾਇਆ ਦਾ ਓਰੀਜਨਲ ਮੀਨਿੰਗ ਹੈ, ਉਹ ਹੈ ਇੱਕ ਤੋਂ ਜ਼ਿਆਦਾ, ਸਵਾ ਗੁਣਾ, 1.25, ਇਹਨੂੰ ਆਖਿਆ ਜਾਂਦਾ ਸਵਾਇਆ। ਇੱਕ ਸ਼ਬਦ ਦੇ ਦੋ ਅਰਥ ਤੇ ਹੋ ਸਕਦੇ ਨੇ, ਪਰ ਇੱਕੋ ਸ਼ਬਦ ਦੇ ਦੋਵੇਂ ਵਿਪਰੀਤ, ਅਪੋਜ਼ਿਟ ਅਰਥ ਕਿਵੇਂ ਹੋ ਸਕਦੇ ਨੇ?
ਸਮਾਂ ਸੀ ਜੰਗਾਂ ਯੁੱਧਾਂ ਦਾ, ਭੋਜਨ ਹੁੰਦਾ ਸੀ ਘੱਟ, ਤੇ ਜਦੋਂ ਖਾਲਸੇ ਪੰਥ ਦੇ ਵਿੱਚ ਲੰਗਰ ਵਰਤਣਾ ਸ਼ੁਰੂ ਹੋਣਾ ਤੇ ਸਾਰਿਆਂ ਨੇ ਕਹਿਣਾ, ਮੈਨੂੰ ਸਵਾਇਆ ਪਾਓ, ਮੈਨੂੰ ਸਵਾਇਆ ਪਾਓ। ਆਉਣਾ ਉਹਨਾਂ ਦੇ ਥਾਲ ਦੇ ਵਿੱਚ ਥੋੜ੍ਹਾ ਥੋੜ੍ਹਾ ਹੀ, ਤੇ ਉਹਨਾਂ ਕਹਿਣਾ ਸਵਾਇਆ, ਸਵਾਇਆ। ਉਹਨਾਂ ਦੇ ਬੋਲ ਸਨ, ਉਹਨਾਂ ਨੇ ਥੋੜ੍ਹੇ ਨੂੰ ਸਵਾ ਕਹਿ ਕੇ ਛਕਿਆ, ਜਿਸ ਕਰਕੇ ਬੜੇ ਬੜੇ ਤੂਫਾਨ ਝੁੱਲੇ। They have faced many storms in their life, but they never defeated. ਕਿਉਂ? ਕਿਉਂਕਿ ਉਹਨਾਂ ਦੇ ਕੋਲ ਇਹ ਮੈਨੀਫੈਸਟੇਸ਼ਨ ਦੀ ਪਾਵਰ ਸੀ। ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹ ਉਪਦੇਸ਼ ਉਹਨੂੰ ਬਖਸ਼ਿਆ। ਸਤਿਗੁਰਾਂ ਜੀ ਦੇ ਜੀਵਨ ਦੇ ਉਹ ਕਮਾਲ ਦੇ ਕਿੱਸੇ ਜਿਹੜੇ ਬਹੁਤੇ ਨਹੀਂ ਸੁਣਾਏ ਜਾਂਦੇ, ਮੈਂ ਯਤਨ ਕਰਾਂ ਉਹਨਾਂ ਨੂੰ ਸੁਣਾਉਣ ਦੀ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਆਗਰੇ ਪਹੁੰਚੇ ਨੇ। ਆਗਰੇ ਇੱਕ ਮਾਤਾ ਹੈ, ਜਿਸ ਮਾਤਾ ਦਾ ਨਾਮ ਹੈ ਮਾਈ ਜੱਸੀ। ਇਹ ਪੂਜਾ ਕਰਦੀ ਹੈ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ। ਆਪਣੇ ਸਾਹਮਣੇ ਮੂਰਤੀ ਰੱਖ ਲੈਂਦੀ ਹੈ, ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਦੀ ਪੂਜਾ ਕਰਦੀ ਹੈ। ਕਦੀ ਹੱਥ ਦੇ ਵਿੱਚ ਸਿਤਾਰ ਫੜਦੀ ਹੈ ਤੇ ਸੋਹਣੇ ਗੀਤ ਗਾਉਂਦੀ ਹੈ। ਅੱਖਾਂ ਦੇ ਵਿੱਚੋਂ ਹੰਝੂ ਵਗਦੇ ਨੇ। ਇਹਨਾਂ ਚਿਹਰੇ ਨੂੰ ਰੋਂਦਿਆਂ ਨੂੰ ਹੋ ਗਿਆ, ਇਹਦੀਆਂ ਅੱਖਾਂ ਦੀ ਰੋਸ਼ਨੀ ਮੱਧਮ ਹੋ ਚੁੱਕੀ ਹੈ। ਅੱਖੋਂ ਵਿਖਾਈ ਦੇਣਾ ਹੌਲੀ ਹੌਲੀ ਘਟਦਾ ਜਾ ਰਿਹਾ ਹੈ, ਪਰ ਮਨ ਦੇ ਵਿੱਚ ਇੱਕ ਚੀਸ ਹੈ, ਇੱਕ ਪੀੜ ਹੈ ਕਿ ਕਾਸ਼ ਜਿਸ ਮੂਰਤੀ ਦੀ ਮੈਂ ਇੰਨੇ ਸਮੇਂ ਤੋਂ ਬੰਦਗੀ ਕਰ ਰਹੀ ਹਾਂ, ਇਹ ਮੂਰਤੀ ਮੈਨੂੰ ਪ੍ਰਤੱਖ ਹੋ ਕੇ ਦਰਸ਼ਨ ਦੇਵੇ। ਬੜਾ ਸਮਾਂ ਹੋ ਗਿਆ, ਹਜੇ ਤੱਕ ਦਰਸ਼ਨ ਨਹੀਂ ਹੋਏ। ਮਨ ਦੇ ਵਿੱਚ ਬੜੀ ਆਸ ਹੈ, ਬੜੀ ਤਾਂਘ ਹੈ। ਜਿੰਨੇ ਸਾਧੂ ਸੰਤ ਆਉਂਦੇ ਨੇ, ਸਾਰਿਆਂ ਦੀ ਸੇਵਾ ਕਰਦੀ ਹੈ। ਸੇਵਾ ਕਰ ਕਰਕੇ ਹੁਣ ਅੰਤ ਨੂੰ ਹਾਰ ਗਈ ਹੈ। ਮਨ ਦੇ ਵਿੱਚ ਸੋਚ ਲਿਆ, ਕੋਈ ਸੰਤ ਆ ਜਾਵੇ, ਕਿਸੇ ਕੋਲ ਨਹੀਂ ਜਾਣਾ, ਕੋਈ ਸੰਤ ਪੂਰਾ ਨਹੀਂ, ਕਿਸੇ ਨੇ ਅੱਜ ਤਾਈਂ ਮੇਰੀ ਪੁਕਾਰ ਸੁਣੀ ਨਹੀਂ। ਕਿਤੇ ਕਿਤੇ ਹੁਣ ਸ਼ੰਕਾ ਵੀ ਹੋਣ ਲੱਗਾ ਹੈ, ਪਤਾ ਨਹੀਂ ਰੱਬ ਹੈ ਵੀ ਕਿ ਨਹੀਂ, ਪਤਾ ਨਹੀਂ ਸਾਰੀ ਜ਼ਿੰਦਗੀ ਮੈਂ ਜੋ ਕੁਝ ਕੀਤਾ ਹੈ ਇਹਦੀ ਕੋਈ ਕੀਮਤ ਪਵੇਗੀ ਵੀ ਕਿ ਨਹੀਂ। ਆਖਿਰਕਾਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਇਸ ਆਗਰੇ ਦੀ ਧਰਤੀ ਤੇ ਆਏ। ਇੱਕ ਪੰਸਾਰੀ ਜਿਹੜਾ ਇਸ ਮਾਈ ਨੂੰ ਬੰਦਗੀ ਕਰਦਿਆਂ ਵੇਖਦਾ ਸੀ, ਉਹ ਆਖਣ ਲੱਗਾ, ਮਾਈ, ਜਾਪਦਾ ਹੈ ਤੇਰੀਆਂ ਸੱਧਰਾਂ ਤੇ ਆਸਾਂ ਨੂੰ ਬੂਰ ਪੈ ਗਿਆ ਹੈ, ਤੈਨੂੰ ਰਾਹੇ ਪਾਉਣ ਵਾਲਾ ਆਇਆ ਹੈ, ਜਾ, ਜਾ ਕੇ ਦਰਸ਼ਨ ਕਰ। ਮਨ ਦੇ ਵਿੱਚ ਸੋਚਣ ਲੱਗੀ, ਜਾਵਾਂ, ਬੜੇ ਸਾਧੂਆਂ ਦੇ ਦਰਸ਼ਨ ਕੀਤੇ, ਹਜੇ ਤੱਕ ਮਿਲਿਆ ਤੇ ਹੈ ਨਹੀਂ।
ਪਰ ਇਸ ਪੰਸਾਰੀ ਦੇ ਮਨ ਦੇ ਵਿੱਚ ਕੋਈ ਗਰਜ਼ ਨਹੀਂ, ਕੋਈ ਇੱਛਾ ਨਹੀਂ, ਜਿਹਨੇ ਆਖਿਆ ਹੈ ਤੇ ਜਾਣਾ ਚਾਹੀਦਾ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਕੋਲ ਗਈ, ਮੇਰੇ ਸਤਿਗੁਰੂ ਜੀ ਪਿੱਪਲ ਦੀ ਛਾਂ ਹੇਠ ਬੈਠੇ ਨੇ, ਭਾਈ ਮਰਦਾਨਾ ਜੀ ਕੀਰਤਨ ਕਰ ਰਹੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਾਈ ਵੱਲ ਵੇਖਿਆ ਅੱਖਾਂ ਭਰ ਕੇ, ਤੇ ਮੇਰੇ ਸਤਿਗੁਰੂ ਜੀ ਜੀਅੜੇ ਦੀ ਜਾਣਨਹਾਰ ਆਪਣੀ ਜ਼ੁਬਾਨ ਤੋਂ ਕਹਿਣ ਲੱਗੇ, ਏ ਆਨੜੀਏ ਮਾਨੜਾ ਕਾਏ ਕਰੇ, ਆਪਨੜੇ ਘਰ ਹਰ ਰੰਗੋ ਕੀ ਨਾ ਮਾਣੇ। ਸੋ ਨੇੜੇ ਧਨ ਕਮਲੀਏ, ਬਾਹਰ ਕਿਆ ਟੁੰਡੇ। ਭੈ ਕੀਆਂ ਦੇ ਸਲਾਈਆਂ ਨੈਣੀ, ਭਾਵ ਕਾ ਕਰ ਸਿੰਗਾਰੋ। ਤਾਂ ਸੁਹਾਗਣ ਜਾਣੀਐ ਲਾਗੀ, ਜਾ ਸੋ ਧਰੇ ਪਿਆਰੋ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬੋਲ ਬੋਲੇ, ਮਨ ਟੁੰਬਿਆ ਗਿਆ, ਸਤਿਗੁਰਾਂ ਜੀ ਦੇ ਚਰਨਾਂ ਵਿੱਚ ਸਿਰ ਰੱਖ ਦਿੱਤਾ ਹੈ। ਮੇਰੇ ਸਤਿਗੁਰਾਂ ਜੀ ਨੇ ਸਿਰ ਉੱਤੇ ਹੱਥ ਰੱਖਿਆ ਤੇ ਪਾਤਸ਼ਾਹ ਕਹਿਣ ਲੱਗੇ, ਧੀਏ, ਜਿਸ ਰਾਮ ਦੀ ਪੂਜਾ ਕਰ ਰਹੀ ਹੈ, ਉਸ ਰਾਮ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਇੰਨਾ ਸਮਾਂ ਤੈਨੂੰ ਹੋ ਗਿਆ ਪੂਜਾ ਕਰਦਿਆਂ, ਬੰਦਗੀ ਕਰਦਿਆਂ, ਤੇ ਦਰਸ਼ਨ ਕਰਨਾ ਚਾਹੁੰਦੀ ਹੈ ਸਰੀਰ ਦੇ। ਉਹ ਸਰੀਰ ਜਿਹੜਾ ਸਰੀਰ ਵਿਣਸਣਹਾਰ ਹੈ, ਨਾਸ਼ਵੰਤ ਹੈ, ਜਿਹੜਾ ਸਰੀਰ ਪੈਰੀਸ਼ੇਬਲ ਹੈ, ਉਸ ਸਰੀਰ ਦੇ ਦਰਸ਼ਨ ਕਰਨਾ ਚਾਹੁੰਦੀ ਹੈ। ਤੇ ਫਿਰ ਸਰੀਰ ਦੇ ਦਰਸ਼ਨ ਕਰਕੇ ਮਿਲੇਗਾ ਵੀ ਕੀ? ਅਹੰਕਾਰ, ਅਭਿਮਾਨ ਕਿ ਮੈਂ ਰਾਮ ਨੂੰ ਡਿੱਠਾ ਹੈ। ਇੰਨੀ ਬੰਦਗੀ ਕਰਨ ਤੋਂ ਬਾਅਦ ਦਰਸ਼ਨ ਕਰਨੇ ਨੇ ਤੂੰ ਝੂਠ ਦੇ, ਜਿਹੜਾ ਸਰੀਰ ਝੂਠ ਹੈ, ਤੇ ਫਿਰ ਪੈਦਾ ਕਰਨਾ ਹੈ ਜੀਵਨ ਵਿੱਚ ਅਹੰਕਾਰ, ਕੋਈ ਲਾਭ ਨਹੀਂ। ਜੇ ਰਾਮ ਨੂੰ ਲੱਭਣਾ ਹੈ ਤੇ ਉਸ ਰਾਮ ਨੂੰ ਲੱਭ ਜਿਹੜਾ ਇਸ ਸਰੀਰ ਵਿੱਚ ਨਹੀਂ ਆਉਂਦਾ, ਜਿਹੜਾ ਕਿਤੇ ਜਾਂਦਾ ਨਹੀਂ, ਤੇ ਜਿਹਨੂੰ ਲੱਭਣ ਦੇ ਨਾਲ ਜੀਵਨ ਦੇ ਸਾਰੇ ਅਹੰਕਾਰ ਸਮਾਪਤ ਹੋ ਜਾਂਦੇ ਨੇ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਹਿਓ ਪੁਕਾਰ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਏਕਲ ਮਾਟੀ ਕੁੰਚਰ ਚੀਂਟੀ, ਇੱਕੋ ਹੀ ਮਿੱਟੀ ਦੇ ਉਸ ਵਾਹਿਗੁਰੂ ਪਰਮੇਸ਼ਰ ਨੇ ਵੱਖਰੇ ਵੱਖਰੇ ਆਕਾਰ ਬਣਾਏ ਨੇ। From these five tats, Waheguru Parmeshwar has created different bodies. ਏਕਲ ਮਾਟੀ ਕੁੰਚਰ ਚੀਟੀ, ਭਾਵੇਂ ਹਾਥੀ ਤੇ ਭਾਵੇਂ ਕੀੜੀ। ਭਾਂਜਨ ਹੈ ਵੋ ਨਾਨਾ ਰੇ। These are different vessels, different utensils. ਅਸਥਾਵਰ ਜੰਗਮ ਕੀਟ ਪਤੰਗਮ, ਘਟ ਘਟ ਰਾਮ ਸਮਾਨਾ ਰੇ। But the conscious, ਉਸ ਵਾਹਿਗੁਰੂ ਪਰਮੇਸ਼ਰ ਦੀ ਚੇਤਨਤਾ, ਉਹ ਇਹਨਾਂ ਭਾਂਡਿਆਂ ਵਿੱਚ ਇੱਕੋ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਨੂੰ ਹੱਥ ਜੋੜ ਕੇ ਕਹਿਣ ਲੱਗੀ, ਮਹਾਰਾਜ, ਗਿਆਨ ਤੇ ਠੀਕ ਹੈ, ਪਰ ਮੈਨੂੰ ਸਾਰੀ ਜ਼ਿੰਦਗੀ ਪੂਜਾ ਕਰਦਿਆਂ ਹੋ ਗਈ, ਕੋਈ ਤਰੀਕਾ ਵੀ ਦੱਸੋ, ਮੈਂ ਕਰਾਂ ਕੀ, ਮੇਰੀ ਪੂਜਾ ਕਿਹੋ ਜਿਹੀ ਹੋਵੇ? ਗੁਰੂ ਨਾਨਕ ਦੇਵ ਮਹਾਰਾਜ ਜੀ ਆਖਣ ਲੱਗੇ, ਤੇਰੀ ਪੂਜਾ ਇਹੋ ਜਿਹੀ ਹੋਵੇ, ਤੇਰੀਆਂ ਅੱਖਾਂ ਸਾਰਿਆਂ ਵਿੱਚ ਉਸ ਰਾਮ ਨੂੰ ਲੱਭਣ, ਤੇਰੀ ਜ਼ੁਬਾਨ ਉਸ ਰਾਮ ਦੇ ਗੀਤ ਗਾਵੇ, ਤੇਰੇ ਕੰਨ ਜੋ ਕੁਝ ਵੀ ਸੁਣਨ, ਉਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਰਾਮ ਦੇ ਗੀਤ ਸਮਝ ਕੇ ਸੁਣਨ। ਜੇ ਇਸ ਤਰ੍ਹਾਂ ਤੇਰਾ ਜੀਵਨ ਹੋ ਜਾਵੇ, ਤੈਨੂੰ ਰਾਮ ਕਿਤੋਂ ਲੱਭਣ ਦੀ ਲੋੜ ਨਹੀਂ। ਜਿਹੜਾ ਰਾਮ ਘਟ ਘਟ ਦੇ ਵਿੱਚ ਰਮਿਆ ਹੈ, ਤੈਨੂੰ ਨੇਤੀ ਦਰਸ਼ਨ ਦਿਆ ਕਰੇਗਾ। ਇਸ ਮਾਈ ਦਾ ਜੀਵਨ ਨਿਹਾਲ ਹੋ ਗਿਆ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਮੱਕੇ ਦੀ ਧਰਤੀ ਤੇ ਗਏ। ਮੱਕੇ ਦੀ ਧਰਤੀ ਦੇ ਕੋਲ ਇੱਕ ਮਾਈ ਰਹਿੰਦੀ ਹੈ, ਜਿਸ ਮਾਈ ਦਾ ਨਾਮ ਹੈ ਸਲੀਮਾ। ਇਸ ਸਲੀਮਾ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ। ਭਾਈ ਮਰਦਾਨਾ ਜੀ ਹਰ ਰੋਜ਼ ਰਬਾਬ ਛੇੜਦੇ ਤੇ ਮਿੱਠੀ ਬਾਣੀ ਦਾ ਕੀਰਤਨ ਕਰਦੇ ਨੇ। ਇਹ ਸਲੀਮਾ ਹਰ ਰੋਜ਼ ਸਤਿਗੁਰਾਂ ਜੀ ਦਾ ਕੀਰਤਨ ਸਰਵਣ ਕਰਦੀ ਹੈ। ਸਤਿਗੁਰਾਂ ਜੀ ਵਾਸਤੇ ਆਪਣੇ ਘਰੋਂ ਭੋਜਨ ਪ੍ਰਸ਼ਾਦ ਬਣਾ ਕੇ ਲਿਆਉਂਦੀ ਹੈ ਤੇ ਸਤਿਗੁਰੂ ਜੀ ਬੜੇ ਪਿਆਰ ਦੇ ਨਾਲ ਉਹ ਭੋਜਨ ਪ੍ਰਸ਼ਾਦ ਛਕਦੇ ਨੇ। ਗੁਰੂ ਨਾਨਕ ਦੇਵ ਮਹਾਰਾਜ ਇਹਦੇ ਸਿਰ ਉੱਤੇ ਹੱਥ ਰੱਖਿਆ, ਇਹਨੂੰ ਗਿਆਨ ਹੋ ਗਿਆ। ਪਾਤਸ਼ਾਹ ਕਹਿਣ ਲੱਗੇ, ਸਲੀਮਾ ਜਾ, ਛੇਤੀ ਆਪਣੇ ਘਰ ਚਲੀ ਜਾ। ਜਾਣ ਲੱਗੀ, ਕੁਝ ਕਦਮ ਚੱਲੀ ਤੇ ਪਿੱਛੇ ਮੁੜ ਕੇ ਕਹਿੰਦੀ, ਮੈਨੂੰ ਜਾਪਦਾ ਹੈ ਮੇਰਾ ਘਰ ਵਾਲਾ ਆ ਗਿਆ ਹੈ। ਸਤਿਗੁਰੂ ਜੀ ਕਹਿੰਦੇ, ਸਲੀਮਾ, ਅਜਰ ਨੂੰ ਜਰੀਂ। ਸਤ ਬਚਨ ਕਹਿ ਕੇ ਘਰ ਚਲੀ ਗਈ। ਜਦੋਂ ਘਰ ਗਈ ਤੇ ਘਰ ਇਹਦਾ ਘਰ ਵਾਲਾ, ਇਹਦਾ ਖਾਵੰਦ ਗੁੱਸੇ ਦੇ ਨਾਲ ਭਰਿਆ ਹੋਇਆ, ਉਹਦੀਆਂ ਅੱਖਾਂ ਲਾਲ ਸੁਰਖ, ਕ੍ਰੋਧ ਦੇ ਵਿੱਚ ਭਿੱਜਿਆ, ਕਹਿਣ ਲੱਗਾ, ਤੂੰ ਕਾਫਿਰ ਦੇ ਕੋਲ ਬੇਪਰਦਾ ਹੋ ਕੇ ਜਾਂਦੀ ਹੈ, ਤੇ ਹੱਥ ਜੋੜ ਕੇ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਹੇ ਖਾਵੰਦ, ਮੈਂ ਤੇਰੀਆਂ ਗੱਲਾਂ ਦਾ ਜਵਾਬ ਬਾਅਦ ਵਿੱਚ ਦਵਾਂਗੀ, ਪਹਿਲਾਂ ਤੂੰ ਦੱਸ ਤੇਰੀ ਗਵਾਹੀ ਕਿਸ ਨੇ ਭਰੀ ਹੈ, ਤੇਰਾ ਜਾਮਨ ਕੌਣ ਬਣਿਆ ਹੈ? ਜਦੋਂ ਇਹ ਗੱਲ ਸੁਣੀ ਤੇ ਇਹਦਾ ਘਰ ਵਾਲਾ ਦਿਲੋਂ ਕੰਬ ਗਿਆ। ਕਹਿੰਦਾ, ਤੈਨੂੰ ਕਿਵੇਂ ਪਤਾ? ਤੇ ਆਖਣ ਲੱਗੀ, ਪਹਿਲਾਂ ਜੋ ਕੁਝ ਤੇਰੇ ਨਾਲ ਵਾਪਰਿਆ ਸਾਰਿਆਂ ਨੂੰ ਦੱਸ। ਤੇ ਦੱਸਦਾ ਹੈ, ਕਹਿੰਦਾ, ਮੈਂ ਊਂਠਾਂ ਦਾ ਵਪਾਰੀ ਹਾਂ। ਮੈਂ ਆਪਣੇ ਊਂਠ ਲੈ ਕੇ ਜਦੋਂ ਮਿਸਰ ਦੇ ਕੋਲ ਪਹੁੰਚਿਆ ਤੇ ਉੱਥੇ ਮੇਰੇ ਊਂਠਾਂ ਨੇ ਅੰਗੂਰਾਂ ਦੇ ਬਾਗ ਦੇ ਵਿੱਚ ਅੰਗੂਰਾਂ ਦੀ ਵੇਲਾਂ ਨੂੰ ਖਾਣਾ ਸ਼ੁਰੂ ਕਰ ਦਿੱਤਾ। ਜਿਹੜਾ ਉਸ ਅੰਗੂਰਾਂ ਦੇ ਬਾਗ ਦਾ ਮਾਲਕ ਸੀ, ਉਹਨੇ ਮੇਰੇ ਊਂਠ ਵੱਲ ਪੱਥਰ ਮਾਰਿਆ। ਮੇਰੇ ਮਨ ਵਿੱਚ ਗੁੱਸਾ ਆਇਆ, ਮੈਂ ਉਸ ਬਾਗ ਦੇ ਮਾਲਕ ਵੱਲ ਪੱਥਰ ਮਾਰਿਆ, ਮੇਰਾ ਪੱਥਰ ਉਹਦੇ ਸਿਰ ਤੇ ਵੱਜਿਆ ਤੇ ਉਹ ਮਰ ਗਿਆ। ਅਦਾਲਤ ਦੇ ਵਿੱਚ ਫੈਸਲਾ ਹੋਇਆ, ਖੂਨ ਦਾ ਬਦਲਾ ਖੂਨ, ਤੇ ਆਖਿਆ ਗਿਆ ਇਹਨੂੰ ਫਾਂਸੀ ਦੀ ਸਜ਼ਾ ਹੋਵੇਗੀ, ਜਾਂ ਤੇ ਫਾਂਸੀ ਦੀ ਸਜ਼ਾ ਤੇ ਜਾਂ 300 ਰੁਪਈਆ ਜੁਰਮਾਨਾ। ਮੈਂ ਆਖਿਆ, 300 ਰੁਪਈਆ ਜੁਰਮਾਨਾ ਦੇ ਦੇਵਾਂਗਾ, ਮੇਰੀ ਜਾਨ ਬਖਸ਼ੀ ਕਰ ਦਿਓ ਪਲੀਜ਼, ਮੈਨੂੰ ਬਚਾ ਲਵੋ। ਤੇ ਉਹ ਅਦਾਲਤ ਵਿੱਚ ਫੈਸਲਾ ਹੋਇਆ, ਜੇ ਤੇਰੀ ਗਵਾਹੀ ਕੋਈ ਭਰੇ ਤੇ ਫਿਰ ਤੈਨੂੰ ਬਚਾਇਆ ਜਾ ਸਕਦਾ। ਪਤਾ ਨਹੀਂ ਕਿੱਥੋਂ ਇੱਕ ਚਿੱਟੀ ਦਾੜ੍ਹੀ ਵਾਲਾ, ਸਫੇਦ ਕੱਪੜਿਆਂ ਵਾਲਾ ਬਾਬਾ ਆਇਆ ਤੇ ਕਹਿਣ ਲੱਗਾ, ਜਾ ਆਪਣੇ ਘਰੋਂ ਪੈਸੇ ਲੈ ਆ, ਤੇਰੀ ਗਵਾਹੀ ਮੈਂ ਭਰਦਾ ਹਾਂ। ਜਦੋਂ ਤੱਕ ਇਹ ਨਹੀਂ ਆਉਂਦਾ ਤੁਹਾਡੀ ਗਿਰਫਤ ਦੇ ਵਿੱਚ ਮੈਂ ਰਵਾਂਗਾ, ਤੇ ਜੇ ਨਾ ਆਇਆ ਇਹਦੀ ਥਾਂ ਤੇ ਮੈਨੂੰ ਫਾਂਸੀ ਦਿਓ। ਮੈਂ ਗਿਆ, ਆਪਣੇ ਘਰੋਂ ਪੈਸੇ ਚੱਕੇ, ਮੈਂ ਆ ਰਿਹਾ ਸੀ, ਮੈਂ ਸੋਚਦਾ ਸੀ ਮੇਰੇ ਕੋਲੋਂ ਪਹੁੰਚਿਆ ਨਹੀਂ ਜਾਣਾ, ਸਮਾਂ ਬੜਾ ਲੱਗ ਜਾਣਾ ਹੈ, ਪਰ ਮੈਂ ਹੈਰਾਨ ਹੋਇਆ ਜਦੋਂ ਮੈਂ ਪਹੁੰਚਿਆ ਉਦੋਂ ਇੱਕ ਘੜੀ ਹਜੇ ਪਈ ਸੀ। ਜਦੋਂ ਮੈਂ ਪਹੁੰਚਿਆ, ਮੈਂ ਜਾ ਕੇ ਪੈਸੇ ਦਿੱਤੇ, ਮੇਰੀ ਜਾਨ ਬਖਸ਼ੀ ਹੋ ਗਈ ਤੇ ਮੈਂ ਮੁਆਫੀ ਮੰਗਣ ਵਾਸਤੇ, ਸ਼ੁਕਰਗੁਜ਼ਾਰ ਹੋਣ ਵਾਸਤੇ ਆਪਣੇ ਉਸ ਗਰੰਟਰ ਨੂੰ, ਉਸ ਜਾਮਣ ਨੂੰ ਲੱਭਣ ਲੱਗਾ। ਲੱਭਦਿਆਂ ਲੱਭਦਿਆਂ ਮੇਰੀਆਂ ਅੱਖਾਂ ਥੱਕ ਗਈਆਂ, ਮੈਨੂੰ ਉਹ ਜਾਮਣ ਮਿਲਿਆ ਨਹੀਂ। ਬੀਬੀ ਸਲੀਮਾ ਕਹਿਣ ਲੱਗੀ, ਜਿਸ ਜਾਮਣ ਨੂੰ ਮਿਸਰ ਦੀ ਧਰਤੀ ਤੇ ਲੱਭਦਾ ਸੀ, ਮੱਕੇ ਦੀ ਧਰਤੀ ਤੇ ਆਣ ਕੇ ਬੈਠਾ ਹੈ, ਚੱਲ ਮੇਰੇ ਨਾਲ। ਬੀਬੀ ਸਲੀਮਾ ਆਪਣੇ ਘਰ ਵਾਲੇ ਗੁਲਾਮ ਯਾਹੀਆ ਨੂੰ ਨਾਲ ਲੈ ਗਈ। ਜਦੋਂ ਜਾ ਕੇ ਵੇਖਿਆ ਤੇ ਉਹੀਓ ਜਾਮਣ ਜਿਹਨੇ ਮਿਸਰ ਦੀ ਧਰਤੀ ਤੇ ਗਵਾਹੀ ਭਰੀ ਸੀ, ਮੇਰਾ ਗੁਰੂ ਨਾਨਕ ਮੱਕੇ ਦੀ ਧਰਤੀ ਤੇ ਬੈਠਾ ਹੈ। ਕਦਮਾਂ ਵਿੱਚ ਸਿਰ ਰੱਖ ਦਿੱਤਾ ਤੇ ਕਹਿਣ ਲੱਗਾ, ਮਹਾਰਾਜ, ਮੇਰੇ ਮਨ ਦੇ ਵਿੱਚ ਯਕੀਨ ਆਇਆ ਹੈ, ਇਸ ਲੋਕ ਦਾ ਜਾਮਣ ਵੀ ਤੂੰ ਹੈ ਤੇ ਉਸ ਲੋਕ ਦਾ ਜਾਮਣ ਵੀ ਤੂੰ ਹੈ। ਇਸ ਲੋਕ ਦੇ ਵਿੱਚ ਵੀ ਤੂੰ ਰੱਖਦਾ ਹੈ ਤੇ ਉਸ ਲੋਕ ਦੇ ਵਿੱਚ ਵੀ ਤੂੰ ਰੱਖਦਾ ਹੈ।
ਇਸ ਇਲਾਕੇ ਦਾ ਜਿਹੜਾ ਮੌਲਵੀ ਸੀ,
ਬੋਲੇ ਸੋ ਨਿਹਾਲ।
ਇਸ ਇਲਾਕੇ ਦੇ ਮੌਲਵੀ ਦਾ ਨਾਮ ਸੀ ਗੁਲਾਮ ਪਾਸ਼ਾ। ਤੇ ਉਹ ਗੁਲਾਮ ਪਾਸ਼ਾ ਫਤਵਾ ਜਾਰੀ ਕਰਦਾ ਹੈ ਕਿ ਇਹ ਕਾਫਰ ਨੂੰ ਮੰਨਦੇ ਨੇ, ਇਹ ਆਪ ਕਾਫਰ ਨੇ, ਤੇ ਜਿਹੜਾ ਹਿੰਦ ਦਾ ਪੀਰ ਆਇਆ ਹੈ ਉਹ ਵੀ ਕਾਫਰ ਹੈ। ਜਦੋਂ ਇਹਨੇ ਫਤਵਾ ਜਾਰੀ ਕਰ ਦਿੱਤਾ ਤੇ 3 ਦਿਨ ਹੋ ਗਏ ਫਤਵਾ ਜਾਰੀ ਕਰਨ ਤੋਂ ਬਾਅਦ ਇੰਨਾ ਕੁ ਬਿਮਾਰ ਹੋਇਆ, ਢਿੱਡ ਦੇ ਵਿੱਚ ਇੰਨੀ ਕੁ ਪੀੜ ਹੋਈ ਕਿ ਮਰਨ ਕਿਨਾਰੇ ਬੈਠਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਿਸੇ ਦੱਸਿਆ, ਮਹਾਰਾਜ, ਉਹ ਪਾਸ਼ਾ ਜਿਸ ਨੇ ਤੁਹਾਡੇ ਖਿਲਾਫ ਫਤਵਾ ਜਾਰੀ ਕੀਤਾ ਸੀ, ਮਰਨ ਕਿਨਾਰੇ ਬੈਠਾ ਹੈ, ਕੁਝ ਦਿਨਾਂ ਬਾਅਦ ਚਲੇ ਜਾਣਾ ਹੈ ਉਹਨੇ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਚਲੋ ਫਿਰ ਉਹਨੂੰ ਮਿਲ ਕੇ ਆਈਏ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ, ਉਹ ਤੇ ਸਾਨੂੰ ਆਖੇ ਕਾਫਰ, ਉਹ ਤੇ ਸਾਨੂੰ ਫਤਵੇ ਜਾਰੀ ਕਰੇ ਤੇ ਅਸੀਂ ਉਹਨੂੰ ਮਿਲ ਕੇ ਆਈਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਨਹੀਂ ਮਰਦਾਨਿਆ, ਮਾੜਿਆਂ ਦੇ ਨਾਲ ਮਾੜਾ ਨਹੀਂ ਹੋਇਆ ਜਾਂਦਾ। ਕਿਸੇ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਉਹ ਕਹਿੰਦਾ, ਚੰਗਿਆਂ ਨਾਲ ਚੰਗਿਆਈ ਕਰਨੀ, ਇਹ ਆਖਣ ਲੋਕ ਸਿਆਣੇ, ਮੰਦਿਆਂ ਨਾਲ ਚੰਗਿਆਈ ਕਰਨੀ, ਇਹ ਗੁਰੂ ਨਾਨਕ ਜਾਣੇ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਨਹੀਂ ਮਰਦਾਨਿਆ, ਮਾੜਿਆਂ ਦੇ ਨਾਲ ਮਾੜਾ ਨਹੀਂ ਬਣਿਆ ਜਾਂਦਾ, ਅਸੀਂ ਜਾਵਾਂਗੇ। ਗੁਰੂ ਨਾਨਕ ਦੇਵ ਮਹਾਰਾਜ ਆਪ ਚੱਲ ਕੇ ਗਏ, ਨਾਲ ਸਾਰੀ ਸੰਗਤ ਹੈ। ਜਦੋਂ ਇਹਨੂੰ ਪਤਾ ਚੱਲਿਆ, ਆਪਣੀ ਧੀ ਨੂੰ ਕਹਿਣ ਲੱਗਾ, ਉਹਨਾਂ ਕਾਫਰਾਂ ਨੂੰ ਵਾਪਸ ਮੋੜ ਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਕਹਿੰਦੇ, ਧੀਏ, ਆਪਣੇ ਪਿਤਾ ਨੂੰ ਕਹਿ, ਉਹ ਕਾਫਰ ਮੁਆਫੀ ਮੰਗਣ ਵਾਸਤੇ ਆਏ ਹਨ। ਜਦੋਂ ਇਹ ਗੱਲ ਉਹਨੇ ਸੁਣੀ, ਉਹਦੇ ਮਨ ਦੇ ਵਿੱਚ ਵੀ ਸ਼ਰਧਾ ਜਾਗੀ। ਕਹਿੰਦਾ, ਧੀਏ ਜਾ, ਫਿਰ ਜਿਹੜੀ ਮੇਰੇ ਸਿਰ ਦੀ ਪੱਗ ਹੈ ਉਹਨੂੰ ਵਿਛਾ ਦੇ ਉਹਨਾਂ ਰਾਹਾਂ ਵੱਲ ਜਿਨ੍ਹਾਂ ਰਾਹਾਂ ਤੋਂ ਗੁਰੂ ਨਾਨਕ ਨੇ ਆਉਣਾ।
ਗੁਰੂ ਨਾਨਕ ਦੇਵ ਮਹਾਰਾਜ ਉਸ ਰਾਹ ਤੋਂ ਆ ਰਹੇ ਨੇ ਤੇ ਉਹਦੀ ਪੱਗ ਇਕੱਠੀ ਕਰ ਰਹੇ ਨੇ। ਜਦੋਂ ਸਤਿਗੁਰੂ ਜੀ ਉਹਦੇ ਕੋਲ ਪਹੁੰਚੇ, ਸਤਿਗੁਰਾਂ ਜੀ ਨੇ ਦੋਵੇਂ ਮੋਢਿਆਂ ਤੋਂ ਉਹਨੂੰ ਫੜ ਕੇ ਉਠਾਇਆ। ਜਦੋਂ ਦੋਵੇਂ ਮੋਢਿਆਂ ਤੋਂ ਫੜ ਕੇ ਉਹਨੂੰ ਉਠਾਇਆ, ਮਾਨੋ ਉਹਦਾ ਸਾਰਾ ਦੁੱਖ, ਉਹਦਾ ਸਾਰਾ ਰੋਗ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੱਟ ਦਿੱਤਾ ਹੋਵੇ। ਅਮਿਓ ਦ੍ਰਿਸ਼ਟ ਸ਼ੁਭ ਕਰੈ, ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਤਿਗੁਰਾਂ ਜੀ ਨੇ ਸਰੀਰਕ ਬਿਮਾਰੀ ਵੀ ਖਿੱਚ ਲਈ, ਮਾਨਸਿਕ ਬਿਮਾਰੀ ਵੀ ਖਿੱਚ ਲਈ। ਜਿਸ ਹਿਰਦੇ ਵਿੱਚ ਈਰਖਾ ਸੀ, ਜੀਅੜਾ ਅਗਨ ਬਰਾਬਰ ਤਪੈ, ਉਸ ਤਪਿਸ਼ ਨੂੰ ਖਿੱਚ ਲਿਆ। ਹੁਣ ਗੁਰੂ ਨਾਨਕ ਦੀ ਕਿਰਪਾ ਹੋਈ ਤੇ ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓ। ਹਿਰਦਾ ਸ਼ਾਂਤ ਹੋ ਗਿਆ, ਗੁਰੂ ਨਾਨਕ ਦੇ ਚਰਨਾਂ ਵਿੱਚ ਢਹਿ ਗਿਆ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹਨੂੰ ਅਰਬੀ ਭਾਸ਼ਾ ਵਿੱਚ ਲਿਖਿਆ ਇੱਕ ਗੁਟਕਾ ਸਾਹਿਬ ਦਿੱਤਾ। ਇਤਿਹਾਸ ਕਹਿੰਦਾ ਹੈ, ਉਹ ਗੁਟਕਾ ਸਾਹਿਬ ਸ੍ਰੀ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਦਾ ਸੀ। ਉਹਦੇ ਮੁਰੀਦ ਬੜੇ ਥੋੜ੍ਹੇ ਨੇ, ਅੱਜ ਵੀ ਮੱਕੇ ਦੀ ਧਰਤੀ ਤੇ ਰਹਿੰਦੇ ਨੇ, ਤੇ ਜਿੰਨੇ ਉਹਦੇ ਮੁਰੀਦ ਨੇ, ਉਹ ਮੁਰੀਦ ਕੇਸ ਨਹੀਂ ਕਟਾਉਂਦੇ, ਤੇ ਉਹ ਮੁਰੀਦ ਹਰ ਰੋਜ਼ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਨੇ। ਇਹ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਕਿਰਪਾ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇੱਕ ਵਾਰ ਚਲੇ ਗਏ, ਜਿੱਥੇ ਬਾਬਾ ਪੈਰ ਧਰੇ, ਪੂਜਾ ਥਾਪਣ ਆਸਣ ਸੋਹਾ। ਇਹ ਹੈ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਬਰਕਤਾਂ। ਐਸੇ ਦੀਨ ਦਿਆਲ ਸਤਿਗੁਰਾਂ ਜੀ ਦੇ ਚਰਨਾਂ ਵਿੱਚ ਬੇਅੰਤ ਬੇਅੰਤ ਵਾਰ ਨਮਸਕਾਰ। ਆਪ ਸਭਨਾਂ ਨੂੰ ਸਤਿਗੁਰਾਂ ਜੀ ਦੇ ਪਾਵਨ ਆਗਾਜ਼ ਪੁਰਬ ਦੀਆਂ, ਪ੍ਰਕਾਸ਼ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ। Thanks for being good listeners. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।